ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਛੇ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਜੀ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ, ਵੈਸੇ ਬਾਈ ਅੱਜ ਐਂ ਦੱਸ ਦੇ ਵੀ ਸਕੀਮ ਕੀ ਆ, ਆਫਰ ਕੀ ਆ?
ਆਫਰ ਤਾਂ ਬਾਈ ਮੁੱਲ ਕਰਾਉਣ ਨੂੰ ਚਾਹੇ ਪਚਾਨਵੇਂ ਹਜ਼ਾਰ ਰੁਪਇਆ ਕਰਾ ਲਓ, ਪੰਦਰਾਂ ਪੰਜ ਛੇ ਵੱਛੀਆਂ ਦੀਆਂ।
ਠੀਕ ਆ।
ਪੰਦਰਾਂ ਸੀਗਾ ਨੱਬੇ ਨੱਬੇ ਹਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਪੂਰੇ ਦਾ ਪੂਰਾ ਲੋਟ ਦੇ ਦੇਣਾ ਆਪਾਂ।
ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਪਰ ਪੀਸ ਬਹਿਣਾ ਗਾ, ਠੀਕ ਆ ਕਿ ਨਹੀਂ?
ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਪਰ ਪੀਸ ਪੈਣਾ ਪੂਰਾ ਲੋਟ।
ਨੱਬੇ ਹਜ਼ਾਰ ਦਾ ਹਨਾ।
ਹਾਂਜੀ, ਕਈ ਵਾਰੀ ਬੱਚੇ ਬੰਦੇ ਫੋਨ ਲਾ ਲੈਂਦੇ ਆ, ਬਾਈ ਤੂੰ ਪੰਦਰਾਂ ਹਜ਼ਾਰ ਦਾ ਹਿਸਾਬ ਬੋਲ ਆਈ ਸਿੰਗਲ ਵੱਛੀ।
ਠੀਕ ਆ ਬਾਈ। ਤੇ ਪਹੁੰਚ ਹੂੰ
ਸਿੰਗਲ ਵੱਛੀ ਉਹ ਐਵੇਂ ਨਹੀਂ ਕਿ ਵੀ ਜੇ ਕੋਈ ਇਕੱਠੀਆਂ ਲੈਂਦਾ ਸਾਰੀਆਂ ਤਾਂ ਨੱਬੇ ਹਜ਼ਾਰ ਦੀਆਂ ਜੀ, ਪੰਦਰਾਂ ਹਜ਼ਾਰ ਦੇ ਹਿਸਾਬ ਨਾਲ।
ਠੀਕ ਆ ਬਾਈ। ਤੇ ਕਿਰਾਏ ਦਾ ਕੀ ਹਿਸਾਬ ਕਿਤਾਬ ਆ ਬਾਈ?
ਕਿਰਾਇਆ ਬਾਈ ਆਪਾਂ ਫ੍ਰੀ ਕਰ ਦਾਂਗੇ ਜੀ ਪੰਜਾਬ ਪੰਜਾਬ ਚ।
ਓਕੇ ਬਾਈ, ਪੰਜਾਬ ਪੰਜਾਬ ਦਾ ਕਿਰਾਇਆ ਜਿਹੜਾ ਬਿਲਕੁਲ ਫ੍ਰੀ ਆ ਬਾਈ।
ਹਾਂਜੀ, ਪੰਜਾਬ ਦਾ ਕਿਰਾਇਆ ਪੂਰੇ ਦਾ ਫ੍ਰੀ ਹੈਗਾ, ਚਾਹੇ ਸੌ ਕਿਲੋਮੀਟਰ ਹੈ ਚਾਹੇ ਦੋ ਸੌ ਕਿਲੋਮੀਟਰ ਹੈ ਜੀ,
ਨੱਬੇ ਹਜ਼ਾਰ ਰੁਪਇਆ ਮੁੱਲ। ਹੂੰ ਮਾਨ ਤਾਨ ਮਾੜਾ ਮੋਟਾ ਕੋਈ ਚੱਕਰ ਨਹੀਂ, ਹੋ ਜਾਊਗਾ।
ਹੋ ਜਾਊਗਾ ਜੀ।
ਜਿਹੜਾ ਪਹਿਲੇ ਨੰਬਰ ਤੇ ਬੱਚਾ ਜਰਸੀ ਦਾ ਹਨਾ, ਕਿੰਨੀ ਉਮਰ ਹੈ?
ਮੈਂ ਕਿਹਾ ਬਾਈ ਵੱਛੀ ਦੀ ਫੇਸ ਬਿਊਟੀ ਕੁਆਲਿਟੀ ਦੇਖ, ਬੋਦੀ ਬੂਦੀ ਦੇਖ ਤੂੰ,
ਹੂੰ ਕੁਆਲਿਟੀ ਚੈੱਕ ਕਰੋ, ਬੋਦੀ ਬਾਦੀ ਬੜੀ ਚੰਗੀ ਆ, ਟੋਆ ਟੋਆ ਚੰਗਾ, ਸਨੱਖ ਪਾਣਾ ਬੱਚੇ ਦੇ ਵਿੱਚ, ਫੁੱਲ ਫੁੱਲ ਬਰੀਡ ਆ ਕਿ ਨਹੀਂ ਬਾਈ?
ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ। ਹਾਂ, ਵੱਛੀ ਦਾ ਢਾਂਚਾ ਸਟਰਕਚਰ ਦੇਖ ਤੂੰ ਵੱਛੀ ਦਾ।
ਹੂੰ ਫੇਸ ਦੀ ਬਿਊਟੀ ਦੇ ਕਿਆ ਬਾਤ ਆ ਬਾਈ। ਲੈ ਤੋਰਾ, ਬਰੀਡ, ਚਮਕ, ਉੱਤੋਂ ਪੱਧਰ, ਇੱਕ ਨੰਬਰ ਆ ਬਾਈ, ਕਿਆ ਬਾਤ ਆ। ਤੇ ਮੁੱਲ ਆ ਜਿਹੜਾ ਬਾਈ ਨੇ ਦੱਸ ਹੀ ਦਿੱਤਾ, ਇਕੱਠੀਆਂ ਦਾ ਮੁੱਲ ਆ, ਛੇ ਵੱਛੀਆਂ ਨੇ, ਨੱਬੇ ਹਜ਼ਾਰ ਰੁਪਇਆ ਮੁੱਲ ਆ।
ਮੈਂ ਕਿਹਾ ਡਾਕਟਰ ਕਿਤੋਂ ਵੀ ਨਹੀਂ ਮਿਲਦਾ, ਜਿਹੜਾ ਮਰਜ਼ੀ ਬੰਦਾ ਉਹ ਕਰ ਲੇ, ਪੰਦਰਾਂ ਹਜ਼ਾਰ ਰੁਪਏ ਚ ਪਰ ਪੀਸ ਕਿਤੋਂ ਵੀ ਨਹੀਂ ਮਿਲਣਾ ਇਹ ਜਿਹਾ,
ਸਹੀ ਗੱਲ ਆ ਬਾਈ। ਹਾਂ, ਪੰਜਾਬ ਭਰ ਦਾ ਜਿਹੜਾ ਕਿਰਾਇਆ ਜਮਾ ਫ੍ਰੀ ਆ ਬਾਈ, ਬਿਲਕੁਲ ਫ੍ਰੀ ਆ।
ਫ੍ਰੀ ਹੈ ਜੀ।
ਤੇ ਆਹ ਮੁੱਲ ਬਾਈ ਦੀ ਗੱਲ ਸਹੀ ਹੈ, ਕਿਤੋਂ ਨਹੀਂ ਮਿਲਣਾ ਬਾਈ, ਠੀਕ ਹੈ ਕਿ ਨਹੀਂ?
ਮੈਂ ਕਿਹਾ ਜਿੱਥੇ ਮਰਜ਼ੀ ਟਰਾਈ ਕਰ ਕਰ ਦੇਖ ਲੈ ਬੰਦਾ।
ਜਿੱਥੇ ਮਰਜ਼ੀ ਪਤਾ ਕਰ ਲਓ, ਇਹ ਰੇਟ ਨਹੀਂ ਮਿਲਣਾ ਬਾਈ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ।
ਚੰਗੇ ਬੱਚੇ ਹੈਗੇ, ਖੀਰੀਆਂ ਬੱਚੀਆਂ, ਥਣ ਚਾਰ ਚਾਰ ਐਕਸਟਰਾ, ਹੋਰ ਛਾਂਕੇ ਦੇ ਕੋਈ ਨਹੀਂ ਮਿਲੂਗੀ।
ਹੂੰ ਠੀਕ ਆ ਬਾਈ। ਹੂੰ ਲੈ ਚਮਕ ਚਮਕ ਚੰਗੀ ਆ, ਝੋਲੀ ਇੱਕ ਨੰਬਰ, ਚਾਰ ਥਣ ਕੱਲਾ ਕੱਲਾ।
ਹਲੇ ਝੋਲੀ ਦੇਖ ਤੂੰ, ਪਿਓਰ ਜਰਸੀ ਹੈਗੀ, ਇਹਦੀ ਮਾਂ ਪੱਚੀ ਛੱਬੀ ਕਿਲੋ ਵਾਲੀ ਹੈਗੀ।
ਹੂੰ ਓਕੇ ਬਾਈ,
ਬਾਕੀ ਬੋਦੀ ਬੂਦੀ ਬਹੁਤ ਜ਼ਿਆਦਾ ਚੰਗੀ ਹੈਗੀ, ਮੰਨ ਲਾ ਖੁੱਲੀਆਂ ਆਈਆਂ ਕਰਕੇ ਉਹਨਾਂ ਕਾ ਡਰਦੀਆਂ ਜ਼ਰੂਰ ਹੈਗੀ।
ਸਹੀ ਆ। ਹੂੰ ਅੱਗੇ ਭਰਾ ਦੋ ਨੰਬਰ, ਕਿੰਨੀ ਉਮਰ ਹੈ ਜੀ ਇਹਦੀ?
ਇਹਦੀ ਡਾਕਟਰ ਨੌ ਕੁ ਮਹੀਨੇ ਬੱਚੇ ਦੀ ਉਮਰ ਹੈਗੀ, ਨੌ ਤੋਂ ਦਸ ਕੁ ਮਹੀਨੇ।
ਓਕੇ ਬਾਈ, ਠੀਕ।
ਜਾਣ ਜਾਂਦਾ ਢਾਂਚਾ ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ ਵੱਛੀ ਦਾ, ਰੰਗ ਰੂਪ ਵੀ ਬਹੁਤ ਜ਼ਿਆਦਾ ਚੰਗਾ।
ਹੂੰ ਸਹੀ ਗੱਲ ਆ ਬਈ। ਕੱਦ, ਪ੍ਰਿੰਟ, ਬਰੀਡ, ਚਮਕ ਇੱਕ ਨੰਬਰ ਆ, ਤੋਰਾ ਇੱਕ ਨੰਬਰ ਆ, ਫੇਸ ਫੂਸ ਬੜਾ ਚੰਗਾ ਕਰਮਾਂ ਵਾਲੀ ਦੇ, ਝੋਲੀ ਚਾਰ ਥਣ ਹੋਣਗੇ ਕਿ ਨਹੀਂ ਬਾਈ?
ਚਾਰ ਹੀ ਥਣ ਹੋਣਗੇ ਡਾਕਟਰ, ਬਿਊਟੀ ਚੈੱਕ ਕਰੋ।
ਹੂੰ ਬਿਊਟੀ ਚੈੱਕ ਕਰੋ ਕਰਮਾਂ ਵਾਲੀ ਦੀ, ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਪਰ ਪੀਸ ਬਹਿ ਜਾਣਾ। ਜੇ ਆਪਾਂ ਵਿੱਚੋਂ ਮੰਨ ਕੇ ਚੱਲ ਮਾਨ ਤਾਨ ਕਰਕੇ ਵੀ ਕਿਰਾਇਆ ਵੀ ਭਰ ਕੇ ਦੇਖੀਏ ਤਾਂ ਬਈ ਕੁਝ ਵੀ ਨਹੀਂ ਰਹਿਣਾ ਰੇਟ, ਕਿ ਨਹੀਂ ਬਈ?
ਤਾਂ ਇਹ ਮੰਨ ਕੇ ਚੱਲ ਬਾਈ ਯਾਰ, ਜੇ ਕਿਤੇ ਦੋ ਸੌ ਕਿਲੋਮੀਟਰ ਮੰਗਵਾਉਂਦਾ ਬੰਦਾ ਤਾਂ ਛੇ ਹਜ਼ਾਰ ਰੁਪਇਆ ਕਿਰਾਇਆ ਪੈਂਦਾ ਦੋ ਸੌ ਕਿਲੋਮੀਟਰ ਦਾ, ਤੇ ਚੁਰਾਸੀ ਹਜ਼ਾਰ ਰੁਪਇਆ ਪਿੱਛੇ ਰਹਿ ਗਿਆ।
ਹੂੰ ਸਹੀ ਆ।
ਸਿਰਫ ਚੌਦਾਂ ਹਜ਼ਾਰ ਦਾ ਰੇਟ ਰਹਿ ਗਿਆ ਜੇ ਬੰਦਾ ਖਰੀਦਦਾ।
ਹੂੰ ਜਮਾ ਜਾਇਜ਼ ਮੁੱਲ, ਚੌਦਾਂ ਹਜ਼ਾਰ ਰੁਪਇਆ ਰੇਟ ਹੀ ਬਾਈ ਰਹਿ ਗਿਆ। ਸਹੀ ਗੱਲ ਆ, ਆਹ ਮੁੱਲ ਨਹੀਂ ਮਿਲਣਾ ਕਿਤੋਂ।
ਕਿਤੇ ਵੀ ਨਹੀਂ ਮਿਲਦਾ ਇਹ ਰੇਟ।
ਪੁੜਾ ਪੜਾ ਦੇ ਕਿੰਨਾ ਚੰਗਾ ਹਨਾ ਬੱਚੀ ਦਾ।
ਮੈਂ ਕਿਹਾ ਡਾਕਟਰ ਕੁਆਲਿਟੀ ਦੇਖੀ ਵੱਛੀ ਦੀ, ਥੱਲੇ ਝੋਲੀ ਦੇਖ, ਥਣ ਚਾਰ ਆ ਨਿਖੜਵੇਂ, ਫੋੜ ਸ਼ੰਕ ਦਾ ਭੋਰਾ ਵੀ ਨਹੀਂ,
ਹੂੰ ਕੁਆਲਿਟੀ ਇੱਕ ਨੰਬਰ ਆ। ਹੂੰ ਸਹੀ ਗੱਲ ਆ, ਬਰੀਡ ਇੱਕ ਨੰਬਰ।
ਬਰੀਡ ਜਮਾ ਇੱਕ ਨੰਬਰ ਹੈਗੀ।
ਅੱਗੇ ਤਿੰਨ ਨੰਬਰ
ਵੱਛੀ ਜਾਨ ਜਾਂਦ ਡਾਕਟਰ ਪਲੀ ਵੀ ਢਾਂਚਾ ਦੇਖ ਤੂੰ ਵੱਛੀ ਦਾ, ਬਿਊਟੀ ਕਿੰਨੀ ਆ।
ਜਮਾ ਟੀਕ ਦੇ ਕਾਬਲ ਆ ਹਨਾ।
ਮੈਂ ਕਿਹਾ ਡਾਕਟਰ ਕੁਆਲਿਟੀ ਦੇਖ ਤੂੰ ਵੱਛੀ ਦੀ,
ਹੂੰ ਫਲੀ ਵੀ ਦੇਖ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਇੱਕ ਨੰਬਰ, ਫੇਸ ਦੀ ਬਿਊਟੀ ਦੇਖ ਕਮਾਲ।
ਜਾਨ ਜੰਦ ਪੂਰੀ ਫੁੱਲ ਸੰਭੀ ਪਲੀ ਵੀ ਹੈਗੀ, ਕੋਈ ਲਿੱਸੀ ਲਾਮੀ ਨਹੀਂ ਕਿਸੇ ਪਾਸਿਓਂ।
ਹੂੰ ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ ਆ ਬਾਈ, ਕਿਆ ਬਾਤ ਆ। ਤੇ ਮੁੱਲ ਦੇਖੋ, ਜਿਵੇਂ ਐਡੀ ਬੱਚੀ ਆ ਲੈ, ਇਹ ਵੀ ਉਹੀ ਪੰਦਰਾਂ ਹਜ਼ਾਰ ਦੇ ਪਾ ਹਿਸਾਬ ਨਾਲ ਪੀਸ ਰਹਿ ਜਾਣਾ, ਕਿਰਾਇਆ ਕਰੂਇਆ ਕੱਢ ਕੇ ਚੌਦਾਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਹੀ ਰਹਿ ਜਾਣਾ।
ਇਹ ਖੁੱਲੀਆਂ ਆਈਆਂ ਵਾ
ਜਮਾਂ ਜਾਇਜ਼ ਮੁੱਲ, ਖਿੱਚ ਕੇ ਮੁੱਲ ਆ।
ਤੇ ਥੱਲੇ ਝੋਲੀ ਝੋਲੀ ਬਹੁਤ ਜ਼ਿਆਦਾ ਖੁੱਲੀ ਡੁੱਲੀ ਹੈ ਡਾਕਟਰ, ਬਾਕੀ ਉਵੇਂ ਨਹੀਂ ਕੋਈ ਗੱਲ।
ਹੂੰ ਸਹੀ ਗੱਲ।
ਬੜਾ ਕੈਮਰਾ ਮਾਰ ਦੇ ਝੋਲੀ ਤੇ,
ਹਾਂ, ਝੋਲੀ ਜ਼ਰੂਰ ਦਿਖਾਵਾਂਗੇ, ਦੇਖਣ ਯੋਗ ਆ ਝੋਲੀ, ਇੱਕ ਨੰਬਰ ਝੋਲੀ ਆ।
ਲੈ ਬਹੁਤ ਜ਼ਿਆਦਾ ਖੁੱਲੀ ਡੁੱਲੀ ਝੋਲੀ ਹੈਗੀ,
ਕਿਆ ਬਾਤ ਆ, ਚਾਰੇ ਥਾਂ। ਹੂੰ ਬਾਕੀ ਕੱਦ ਪਲੀ ਵੀ ਫੁੱਲ ਆ ਕਿ ਨਹੀਂ?
ਕੱਦ ਪਲੀ ਵੀ ਫੁੱਲ ਕੁਆਲਿਟੀ ਹੈਗੀ ਡਾਕਟਰ ਵੱਛੀ ਦੀ।
ਅੱਗੇ ਚਾਰ ਨੰਬਰ ਬਾਈ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਬਿਊਟੀ ਦੇਖੋ ਲੈ ਕਰਮਾਂ ਦੀ, ਕਿਆ ਬਾਤ।
ਬੱਚੀ ਦੀ ਫੇਸ ਬਿਊਟੀ ਦੇਖ, ਸਟਰਕਚਰ ਦੇਖੀ, ਢਾਂਚਾ ਦੇਖੀ ਵੱਛੀ ਦਾ।
ਹੂੰ ਤੋਰਾ ਚੈੱਕ ਕਰ ਲਓ ਕਰਮਾਂ ਦਾ, ਲੈ ਤੋਰਾ ਇੱਕ ਨੰਬਰ ਆ ਬਾਈ, ਉੱਤੋਂ ਪੱਧਰ, ਚਾਰ ਥਣ ਕਰੇ ਬਾਈ।
ਮੈਂ ਕਿਹਾ ਡਾਕਟਰ ਚਾਰ ਹੀ ਥਣ, ਐਕਸਟਰਾ ਫੋਰ ਸ਼ਾਂਗ ਨਹੀਂ ਹੋਊਗੀ ਕੋਈ।
ਹੂੰ ਬਰੀਡ ਇੱਕ ਨੰਬਰ ਆ ਬਾਈ। ਲੈ ਹੂੰ ਸਹੀ ਗੱਲ ਆ ਬਾਈ।
ਕੱਦ ਕਾਠ ਢਾਂਚਾ ਬਹੁਤ ਜ਼ਿਆਦਾ ਸੋਹਣੀ ਹੈਗੀ ਝੋਲੀ ਝਾਲੀ ਦੀ ਬੱਚੀ।
ਖੜਨੀ ਖੁੜਨੀ ਚੈੱਕ ਕਰ ਬੱਚੀ ਦੀ, ਕਿ ਨਹੀਂ? ਫੇਸ ਦੀ ਬਿਊਟੀ ਕਮਾਲ, ਪ੍ਰਿੰਟ ਕੱਦ ਇੱਕ ਨੰਬਰ ਆ।
ਲੈ ਤੇ ਥੱਲੇ ਝੋਲੀ ਵੀ ਦਿਖਾ ਦੇ,
ਬਾਕੀ ਮੁੱਲ ਜਮਾ ਜਾਇਜ਼ ਆ, ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਪਰ ਪੀਸ ਬਹਿਣਾ, ਕਿਰਾਇਆ ਪੂਰੇ ਪੰਜਾਬ ਦਾ ਬਾਈ ਕਹਿੰਦਾ ਫ੍ਰੀ ਆ। ਇੱਕ ਨੰਬਰ ਝੋਲੀ।
ਢਾਂਚਾ ਸਟਰਕਚਰ ਬਹੁਤ ਜ਼ਿਆਦਾ ਬਾਈ। ਕੱਲਾ ਬੱਚਾ ਇਹੋ ਜਿਹਾ ਪੱਚੀ ਹਜ਼ਾਰ ਰੁਪਏ ਦਾ
ਸਹੀ ਗੱਲ ਆ ਬਾਈ। ਹੂੰ ਲੈ ਬਿਊਟੀ ਚੈੱਕ ਕਰੋ, ਫਲੀ ਵੀ ਫੁੱਲ ਆ।
ਜੈਨੂਅਲ ਜਿਹਾ ਰੇਟ, ਜਮੇ ਜੈਨੂਅਲ ਜਿਹਾ ਦੇਣ ਲੈਣ ਵਾਲਾ ਬੰਦਾ ਬਾਹਰ ਆ, ਜਿਵੇਂ ਕਹਿੰਦਾ ਟੱਕਰਾਂ ਮਾਰਨ ਵਾਲਾ ਚਾਹੇ ਨਾ ਹੀ ਫੋਨ ਕਰੇ, ਉਹਦਾ ਸਵਾਦ ਹੀ ਨਹੀਂ ਫੋਨ ਲਾ ਕੇ।
ਹੂੰ
ਜਿਹੜਾ ਬੰਦਾ ਐ ਕਹਦੇ ਵੀ ਹਾਂ ਬਾਈ ਮੈਂ ਬਾਰਾਂ ਦੇ ਹਿਸਾਬ ਨਾਲ ਲੈ ਜਾਣਾ ਜਾਂ ਤੇਰਾਂ ਦੇ ਹਿਸਾਬ ਨਾਲ ਲੈ ਜਾਣਾ, ਉਹਦਾ ਕੋਈ ਫਾਇਦਾ ਨਹੀਂ, ਫੋਨ ਹੀ ਨਾ ਕਰੇ ਆਪਾਂ ਨੂੰ ਬੰਦਾ ਇਹੋ ਜਿਹਾ।
ਹੂੰ ਉਹਦਾ ਕੋਈ ਫਾਇਦਾ ਨਹੀਂ। ਹੂੰ ਪਹਿਲਾਂ ਹੀ ਬਾਈ ਨੇ ਬਾਈ ਮੁੱਲ ਜੇ ਜਿਹੜੀ ਕਸਰ ਆ ਛੱਡੂ ਹੀ ਨਹੀਂ, ਮੁੱਲ ਪਹਿਲਾਂ ਹੀ ਜਾਇਜ਼ ਹੀ ਰੱਖਿਆ।
ਐਵੇਂ ਆਪਾਂ ਪਹਿਲਾਂ ਪੱਚੀ ਮੰਗ ਲੈਂਦੇ, ਮੁੜ ਕੇ ਉਹਦਾ ਫਾਇਦਾ ਹੀ ਨਹੀਂ ਕੋਈ।
ਸਹੀ ਗੱਲ ਬਾਈ। ਅੱਗੇ ਬੱਚਾ ਚੈੱਕ ਕਰੋ, ਬਿਊਟੀ ਚੈੱਕ ਕਰੋ, ਕੱਦ ਤੇ ਸਿਹਤ ਵੀ ਸੀਮਨ ਲੈ ਲੂ ਹਨਾ।
ਸਿਹਤ ਕੋਈ ਟੀਕਾ ਲੈ ਲੈਣਾ ਡਾਕਟਰ ਇਹਨੇ, ਜਿਵੇਂ ਕਹਿੰਦਾ ਗੱਟਾ ਇੱਕ ਨਹੀਂ ਇੱਕ ਝੱਲਦਾ ਮਸਾਂ ਫੀਡ ਦਾ, ਗੱਟਾ ਫੀਡ ਦਾ ਖਾਂਦੇ ਖਾਂਦੇ ਨੇ ਬੋਲੇ ਉਹਨਾਂ ਨੇ।
ਹੂੰ ਤੋਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ। ਹੂੰ ਸਹੀ। ਹੂੰ ਕਿਆ ਬਾਤ ਹੈ। ਲੈ ਤੋਰਾ ਇੱਕ ਨੰਬਰ, ਕੱਦ, ਪ੍ਰਿੰਟ, ਬਰੀਡ, ਫੇਸ ਫੂਸ ਬੜਾ ਚੰਗਾ ਕਰਮਾਈ ਦਾ। ਤੇ ਮੁੱਲ ਇਹਦਾ ਵੀ ਉਹੀ ਰਹਿ ਜਾਣਾ ਦੜੇ 'ਚ ਬਾਈ।
ਮੋਲ ਡਾਕਟਰ ਇਹਦਾ ਵੀ ਉਹੀ ਬਹੁਤ ਜ਼ਿਆਦਾ ਚੰਗਾ ਬੱਚਾ ਹੈਗਾ।
ਹੂੰ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਪਰ ਪੀਸ ਬਾਈ, ਤੇ ਜਮਾਂ ਜਾਇਜ਼ ਮੁੱਲ ਆ। ਪੰਦਰਾਂ ਹਜ਼ਾਰ 'ਚ ਤਾਂ ਐਡਾ ਬੱਚਾ ਵੀ ਤਿਆਰ ਨਹੀਂ ਹੁੰਦਾ ਕਿ ਨਹੀਂ ਬਾਈ?
ਹੁੰਦਾ ਨਹੀਂ ਡਾਕਟਰ ਪੰਦਰਾਂ ਹਜ਼ਾਰ ਚ।
ਹੂੰ ਫੇਸ ਫੂਸ ਇੱਕ ਨੰਬਰ ਆ, ਕੱਦ ਇੱਕ ਨੰਬਰ, ਉੱਤੋਂ ਪੱਧਰ ਆ ਬਾਈ, ਤੇ ਮੁੱਲ ਜਮਾ ਜਾਇਜ਼ ਆ ਪੂਰੇ ਪੰਜਾਬ ਹੂੰ ਪੂਰੇ ਪੰਜਾਬ ਦਾ ਬਾਈ ਜਿਹੜਾ ਕਿਰਾਇਆ ਬਾਈ ਕਹਿੰਦਾ ਫ੍ਰੀ ਆ ਬਿਲਕੁਲ।
ਇਹ ਖੁੱਲੀਆਂ ਆਈਆਂ ਕਰਕੇ ਥੋੜੀ ਜਿਹੀ ਤੋੜਾ ਕੋਹੀ ਜੀ ਕਰਦੀਆਂ, ਭਜਦੀਆਂ ਨੱਠਦੀਆਂ ਜੇ ਆ।
ਤੇ ਅੱਗੇ ਲਾਸਟ ਤੇ ਦੇਖੋ।
ਆਹ ਡਾਕਟਰ ਜਿਹੜੇ ਇਹਦੇ ਸਿੰਗ ਮੌਕੇ ਤੇ ਹੁਣ ਦੇ ਕੱਢੇ ਹੋਏ ਸੀਗੇ ਬੰਦਿਆਂ ਦੇ, ਜਿਹੜੇ ਡੈਰੀ ਚੋਂ ਲਏ ਆ, ਇਹਦੇ ਵੱਡੀ ਹੋਈ ਦੇ ਸਿੰਗ ਦਾ ਅੱਗੇ ਵੇ ਹੈਗੀ।
ਠੀਕ ਆ ਬਾਈ। ਹੂੰ ਠੀਕ ਆ ਬਾਈ।
ਹਾਂਜੀ,
ਹੂੰ ਤੇ ਤੋਰਾ ਚੈੱਕ ਕਰ ਲਓ, ਪ੍ਰਿੰਟ।
ਪਰ ਢਾਂਚਾ ਤੇ ਰੰਗ ਰੂਪ ਬਹੁਤ ਜ਼ਿਆਦਾ ਚੰਗਾ ਇਹਦਾ।
ਹੂੰ ਕਿਆ ਬਾਤ ਆ ਬਾਈ, ਪ੍ਰਿੰਟ ਪ੍ਰਿੰਟ ਬੜਾ ਚੰਗਾ ਨਾ ਕਰਮ ਵਾਲੀ ਦਾ।
ਮੈਂ ਕਿਹਾ ਡਾਕਟਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਬੱਚੀ ਦੀ, ਥਣ ਵੀ ਚਾਰ ਹੀ ਐਕਸਟਰਾ ਫੋਰ ਸ਼ੰਕ, ਭੋਰਾ ਵੀ ਨਹੀਂ ਥੱਲੇ।
ਹੂੰ ਠੀਕ ਹੈ ਬਾਈ। ਹੂੰ ਤੋਰਾ ਉੱਤੋਂ ਪੱਧਰ, ਚਮਕ, ਬਰੀਡ ਦੇਖੋ ਲੈ। ਮੁੱਲ ਇਹਦਾ ਵੀ ਦੜੇ 'ਚ ਹੀ ਰਹਿ ਜਾਣਾ ਪੰਦਰਾਂ ਹਜ਼ਾਰ ਦੇ ਹਿਸਾਬ ਨਾਲ ਪਰ ਪੀਸ। ਕਿਰਾਇਆ ਪੂਰੇ ਪੰਜਾਬ ਦਾ ਜਿਹੜਾ ਬਾਈ ਕਹਿੰਦਾ ਬਿਲਕੁਲ ਫ੍ਰੀ ਆ।
ਕਿਰਾਇਆ ਪੂਰੇ ਪੰਜਾਬ ਦਾ ਡਾਕਟਰ ਫ੍ਰੀ ਆ।
ਠੀਕ ਹੈ ਕਿ ਨਹੀਂ? ਜਮਾ ਜਾਇਜ਼ ਮੁੱਲ ਆ, ਮਾਨਤਾਨ ਹੋ ਜਾਊਗਾ ਜਮਾ। ਬਸ ਬਈ ਜਮਾ ਲੋ ਪ੍ਰਾਈਜ਼ ਰਹਿ ਜਾਣਾ ਜਮਾ ਲੋ, ਇਹ ਰੇਟ ਨਹੀਂ ਮਿਲਣਾ।
ਬਹੁਤ ਜ਼ਿਆਦਾ ਖਿੱਚਵਾਂ ਰੇਟ ਆ ਡਾਕਟਰ, ਕਿਤੇ ਵੀ ਨਹੀਂ ਮਿਲਦਾ ਇਹ ਜਿਹਾ, ਜਿੱਥੇ ਮਰਜ਼ੀ ਟਰਾਈਆਂ ਕਰੀ ਜਾਵੇ ਬੰਦਾ।
ਹੂੰ ਸਹੀ ਗੱਲ ਆ ਬਾਈ। ਇਹ ਨਗ ਸੀ ਭਰਾ ਕੋਲੇ ਛੇ ਬਾਈ, ਛੇ ਦੇ ਛੇ ਦਿਖਾਤੇ, ਸਿਰੇ ਸਿਰੇ ਦੀਆਂ ਵੱਛੀਆਂ ਨੇ ਬਾਈ, ਭਾਅ ਜਮਾ ਜਾਇਜ਼ ਆ। ਕਿਸੇ ਵੀਰ ਨੂੰ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।